ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਸੰਗਰੂਰ ਦੇ ਕੁਛ ਕੁ ਪਿੰਡਾਂ ਵਿੱਚ ਬਹੁਤ ਹੀ ਖਤਰਨਾਕ ਜਾਨਵਰ ਨੇ ਇੱਕ ਖੌਫਨਾਕ ਮਾਹੌਲ ਬਣਾਇਆ ਹੋਇਆ ਹੈਗਾ। ਤੁਸੀਂ ਇਹ ਨਿਊਜ਼ ਸੁਣੀ ਵੀ ਹੋਊਗੀ ਤੇ ਕੁਛ ਕੁ ਇਸ ਜਿਹੜੀ ਖਬਰ ਤੋਂ ਜਾਣੂ ਨਹੀਂ ਹੋਣਗੇ, ਤਾਂ ਕਰਕੇ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚੋਂ ਨਿਊਜ਼ ਡਿਸਕਸ ਕਰਾਂਗੇ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਜਿਹੜਾ ਕੀ ਹੈਗਾ, ਸਰਕਾਰ ਵੱਲੋਂ ਕਿਹਾ ਵੀ ਗਿਆ ਕਿ ਥੋੜ੍ਹਾ ਜਿਹਾ ਸਤਰਕ ਰਿਹਾ ਜਾਵੇ ਤਾਂ ਕਿ ਉਹ ਜਾਨਵਰ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਫਸਟ ਟਾਈਮ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਨਿਊਜ਼ ਰੀਡ ਕਰ ਦਿਆਂਗੇ ਹੁਣ ਉਹ। ਤਾਂ ਇਹ ਮੂਨਕ ਜਿਹੜੀ ਤਹਿਸੀਲ ਆ ਜਾਂਦੀ ਉਹਦੀ ਗੱਲ ਹੈ। ਸੰਗਰੂਰ ਜ਼ਿਲ੍ਹੇ ਦੇ ਤਹਿਸੀਲ ਮੂਨਕ ਅਧੀਨ ਪੈਂਦੇ ਪਿੰਡ ਭਾਠੂਆਂ ਵਿੱਚ ਇੱਕ ਖਤਰਨਾਕ ਕਿਸਮ ਦੇ ਜਾਨਵਰ ਦੀ ਦਹਿਸ਼ਤ ਨੇ ਲੋਕਾਂ ਦੇ ਸਾਹ ਸੂਤ ਦਿੱਤੇ ਹਨ। ਇਹ ਜਿਹੜੀ ਖਬਰ ਹੈ ਮੈਂ ਦੱਸ ਦੇਣਾ ਚਾਹੁੰਦੀ ਹਾਂ, ਸਿਰਫ ਭਾਠੂਆਂ ਪਿੰਡ ਨਹੀਂ, ਉਸ ਦੇ ਨਾਲ ਲੱਗਦੇ ਪਿੰਡ ਭੁਟਾਲ, ਛੋਟੀ ਭੁਟਾਲ, ਵੱਡੀ ਭੁਟਾਲ, ਦੇਲਾ ਸੀਹਾਂ, ਜਿੰਨੇ ਵੀ ਪਿੰਡ ਆ ਜਾਂਦੇ ਆ, ਲਗਭਗ ਸਾਰੇ ਪਿੰਡਾਂ ਦੇ ਖੇਤਾਂ ਦੇ ਵਿੱਚ ਇੱਕ ਖਤਰਨਾਕ ਜਾਨਵਰ ਦੇ ਜਿਹੜੇ ਪੈਰ ਨੇ, ਪੰਜੇ ਨੇ, ਉਹ ਪਾਏ ਗਏ ਨੇਗੇ। ਪਿੰਡ ਦੇ ਲੋਕਾਂ ਅਨੁਸਾਰ ਇਹ ਜਾਨਵਰ ਹੈ ਜਿਹੜਾ ਸ਼ੇਰ, ਚੀਤਾ ਅਤੇ ਤੇਂਦੂਆ ਕਿਸਮ ਦਾ ਹੈ, ਜਿਸ ਕਾਰਨ ਲੋਕ ਖੇਤਾਂ ਵਿੱਚ ਜਾਣ ਤੋਂ ਘਬਰਾ ਰਹੇ ਹਨ। ਦੇਰ ਸ਼ਾਮ ਜਾਣਕਾਰੀ ਸਾਂਝਾ ਕਰਦੇ ਪਿੰਡ ਦੇ ਪੰਚਾਇਤ ਮੈਂਬਰ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਖੇਤ ਵਿੱਚ ਜੋ ਢੀਂਡਸਾ ਰੋਡ ਵੱਲ ਹਨ, ਖਤਰਨਾਕ ਜਾਨਵਰ ਦੇ ਪੰਜੇ ਦੇ ਨਿਸ਼ਾਨ ਮਿਲੇ ਹਨ, ਜਿਸ ਨੂੰ ਜਾਂਚ ਲਈ ਸੰਬੰਧਿਤ ਵਣ ਅਤੇ ਜੰਗਲ ਵਿਭਾਗ ਨੂੰ ਭੇਜਿਆ ਗਿਆ ਹੈ, ਜਿਨ੍ਹਾਂ ਵੱਲੋਂ ਚੀਤੇ ਜਾਂ ਕਿਸੇ ਅਜਿਹੇ ਜਾਨ ਜਾਨਵਰ ਦਾ ਹੀ ਖਦਸ਼ਾ ਪ੍ਰਗਟਾਇਆ ਗਿਆ ਹੈ। ਉਹਨਾਂ ਦੱਸਿਆ ਕਿ ਖੇਤਾਂ ਵਿੱਚ ਅਤੇ ਝਾੜੀਆਂ ਵਿੱਚ ਰਹਿਣ ਵਾਲੇ ਕੁੱਤੇ ਵਗੈਰਾ ਵੀ ਗਾਇਬ ਹਨ ਅਤੇ ਸਵੇਰ ਸਮੇਂ 'ਚ ਕੁ ਕੁੱਤਿਆਂ ਦਾ ਚੀਕ ਚਿਹਾੜਾ ਵੀ ਲੋਕਾਂ ਨੂੰ ਸੁਣਿਆ ਗਿਆ ਹੈ। ਅਸੀਂ ਆਸ-ਪਾਸ ਦੇ ਪਿੰਡਾਂ ਵਿੱਚ ਜੰਗਲੀ ਜਾਨਵਰ ਆਉਣ ਦੀ ਖਬਰ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋਇਆ ਤੇ ਲੋਕ ਘਰਾਂ ਵਿੱਚ ਨਿਕਲਣ ਤੋਂ ਗੁਰੇਜ਼ ਕਰ ਰਹੇ ਹਨ। ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਅਨਾਉਂਸਮੈਂਟ ਕਰ ਚੁੱਕੇ ਲੋਕਾਂ ਨੂੰ ਸੁਚੇਤ ਕੀਤਾ ਗਿਆ ਤੇ ਰਾਤ ਨੂੰ ਬਾਹਰ ਨਿਕਲਣ ਤੋਂ ਵਰਜਿਆ ਗਿਆ ਹੈ। ਲੋਕਾਂ ਦਾ ਮੰਨਣਾ ਹੈ ਕਿ ਕੋਈ ਵੀ ਜਾਨਵਰ ਹੈ ਉਹ ਕਿਸੇ ਵੱਡੀ ਫਸਲ ਵਿੱਚ ਲੁਕਿਆ ਹੋਇਆ ਤੇ ਫਿਲਹਾਲ ਚੌਕਸੀ ਤੋਂ ਹੀ ਬਚਾਅ ਹੈ। ਤਾਂ ਇਹ ਬਹੁਤ ਹੀ ਜਿਹੜੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਚਿੰਤਾਪੂਰਵਕ ਨਿਊਜ਼ ਹੈਗੀ ਕਿ ਕੋਈ ਜਾਨਵਰ ਹੈ ਜੋ ਪਿੰਡਾਂ ਦੇ ਖੇਤਾਂ ਦੇ ਵਿੱਚ ਪਾਇਆ ਜਾ ਰਿਹਾ ਹੈਗਾ। ਇਹ ਪਿੰਡਾਂ ਵਾਲਿਆਂ ਨੂੰ ਸੂਚਨਾ ਹੈ ਕਿ ਜੇਕਰ ਕਿਸੇ ਨੂੰ ਵੀ ਇਸ ਨਿਊਜ਼ ਬਾਰੇ ਨਹੀਂ ਪਤਾ ਤਾਂ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹਰ ਇੱਕ ਬੰਦਾ ਸਤਰਕ ਰਹੇ ਅਤੇ ਜਿਹੜਾ ਖੇਤਾਂ ਵਿੱਚ ਜਾਣ ਤੋਂ ਗੁਰੇਜ਼ ਕਰੇ। ਅਤੇ ਜਿੱਥੋਂ ਤੱਕ ਅੱਜ ਨਿਊਜ਼ ਮਿਲੀ ਆ, ਅੱਜ ਸਰਕਾਰ ਵੱਲੋਂ ਟੀਮ ਵੀ ਭੇਜੀ ਗਈ ਸੀ ਵਣ ਵਿਭਾਗ ਵੱਲੋਂ, ਅਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਹਾਂ, ਇਹ ਕਿਸੇ ਵੀ ਤੇਂਦੂਏ ਜਾਂ ਸ਼ੇਰ ਦੇ ਹੀ ਨਿਸ਼ਾਨ ਹਨ, ਚੀਤੇ ਦੇ। ਤਾਂ ਉਹ ਜੇਕਰ ਦੋ ਦਿਨਾਂ ਦੇ ਵਿੱਚ ਦੁਬਾਰਾ ਫਿਰ ਉਹ ਪੰਜੇ ਦੇ ਨਿਸ਼ਾਨ ਪਾਏ ਜਾਂਦੇ ਹਨ ਤਾਂ ਹੋ ਸਕਦਾ ਹੈ ਪਿੰਜਰੇ ਵਗੈਰਾ ਵੀ ਲਗਾਏ ਜਾਣਗੇ। ਤਾਂ ਇਸ ਏਰੀਏ ਦੇ ਲੋਕਾਂ ਨੂੰ ਇਹੀ ਮੇਰੀ ਅਗਾਹ ਹੈ ਕਿ ਉਹ ਅਗਾਹ ਰਹਿਣ ਅਤੇ ਜਿਹੜੇ ਇਸ ਤਰ੍ਹਾਂ ਦੇ ਮਾਹੌਲ ਤੋਂ ਬਚਣ ਦੇ ਲਈ ਆਪਣੇ ਘਰਾਂ ਵਿੱਚ ਹੀ ਰਹਿਣ, ਬਾਕੀ ਸਰਕਾਰ ਦਾ ਸਹਿਯੋਗ ਦੇਣ। ਜੇ ਕਿਸੇ ਪ੍ਰਕਾਰ ਦੀ ਹੈਲਪ ਦੀ ਜ਼ਰੂਰਤ ਹੈ, ਜੇਕਰ ਆਪਣੇ ਤੋਂ ਕੋਈ ਵਣ ਵਿਭਾਗ ਵਾਲੇ ਕਿਸੇ ਵੀ ਤਰ੍ਹਾਂ ਦੀ ਸੂਚਨਾ ਜਾਂ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਮੰਗ ਕਰ ਰਿਹਾ ਤਾਂ ਸਾਨੂੰ ਉਹਨਾਂ ਨੂੰ ਅੱਗੇ ਵੱਧ ਕੇ ਉਹਨਾਂ ਦੀ ਹੈਲਪ ਵੀ ਕਰਨੀ ਚਾਹੀਦੀ ਹੈਗੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।